ਉੱਥੇ ਇੱਕ ਬਜ਼ੁਰਗ ਜੋ ਕਿ ਇੱਕ ਤਰਪਾਲ ਜੀ ਪਾ ਕੇ, ਇੱਕ ਸਾਦਾ ਜਿਹਾ ਰਹਿਣ ਬਸੇਰਾ ਬਣਾ ਕੇ ਨਾਲ ਹੀ ਇਹ ਚੁੱਲ੍ਹੇ ਤੇ ਰੋਟੀ ਪਕਾ ਰਿਹਾ ਹੈ। ਇਹ 5, 7 ਇਹਦੇ 10 ਕੁੱਤੇ ਰੱਖੇ ਹੋਏ ਨੇ, ਨਾਲ ਇਹਦੇ ਕੋਲ ਦੋ ਬਾਂਦਰੀਆਂ ਨੇ। ਇਹ ਮੰਗ ਕੇ ਆਪਣਾ ਗੁਜ਼ਾਰਾ ਕਰਦਾ ਸੀ। ਐਕਸੀਡੈਂਟ ਹੋ ਗਿਆ, ਇਹਦੀ ਲੱਤ ਟੁੱਟ ਗਈ 20 ਦਿਨਾਂ ਤੋਂ। ਕਹਿੰਦੇ ਜਦੋਂ ਵਕਤ ਇਨਸਾਨ ਤੇ ਆਣ ਪੈਂਦਾ, ਸੱਪ ਰੱਸੀਆਂ ਦੇ ਬਣ ਬਣ ਕੱਟ ਜਾਂਦੇ। ਬੁਰੇ ਭਲੇ ਦੀ ਕਰੇ ਨਾ ਪਰਖ ਕੋਈ, ਮਿੱਤਰ ਮਿੱਤਰਾਂ ਤੋਂ ਪਾਸਾ ਵੱਟ ਜਾਂਦੇ। ਇਹਦੇ ਆਪਣੇ ਇਹਨੂੰ ਛੱਡ ਕੇ ਚਲੇ ਗਏ, ਕੋਈ ਭੈਣ ਭਰਾ ਨਹੀਂ ਹੈਗਾ ਇਹਦਾ। ਇਹ ਅੱਜ ਇਕੱਲਾ ਰਹਿ ਰਿਹਾ ਹੈ। ਉੱਥੇ ਹੀ ਰੋਟੀ ਪਕਾ ਰਿਹਾ, ਉੱਥੇ ਹੀ ਜੰਗਲ ਪਾਣੀ ਲਿਫਾਫੇ ਦੇ ਵਿੱਚ ਕਰ ਰਿਹਾ ਹੈ। ਬਾਪੂ ਜੀ, ਮੈਨੂੰ ਇਹ ਦੱਸੋ, ਤੁਸੀਂ ਕਿੱਥੋਂ ਦੇ ਰਹਿਣ ਵਾਲੇ ਹੋ?
ਮੈਂ ਅਨੰਦਪੁਰ ਸਾਹਿਬ ਤੋਂ, ਹੁਣ ਨਾਲਾਗੜ੍ਹ ਚਲੇ ਗਏ।
ਨਾਲਾਗੜ੍ਹ ਚਲੇ ਗਏ। ਬਾਪੂ ਜੀ, ਬੱਚੇ ਆਪਣੇ?
ਬੱਚੇ ਕੁੱਤੇ ਹੀ ਹੈ ਮੇਰੇ ਬੱਚੇ, ਵਹੀ ਬੱਚੇ ਹੈ।
ਤੁਹਾਡਾ ਵਿਆਹ ਜੀ?
ਮੈਂ ਨਹੀਂ ਕਰਾਇਆ ਜੀ।
ਵਿਆਹ ਨਹੀਂ ਕਰਾਇਆ ਜੀ?
ਨਾ।
ਉਮਰ ਕਿੰਨੀ ਹੋ ਗਈ ਤੁਹਾਡੀ?
84 ਸਾਲ।
84 ਸਾਲ ਜੀ। ਤੇ ਕੀ ਕੰਮ ਕਰਦੇ ਰਹੇ ਜੀ ਸਾਰੀ ਜ਼ਿੰਦਗੀ ਤੁਸੀਂ?
ਬਸ ਸਾਰੀ ਜ਼ਿੰਦਗੀ ਕੁੱਤੇ ਹੀ ਪਾਲੇ ਬਸ।
ਕੁੱਤੇ ਹੀ ਪਾਲੇ ਜੀ।
ਮੰਗਦਾ ਵੀ ਨਹੀਂ ਹੈ, ਕੋਈ ਦੇ ਦੇਵੇ ਠੀਕ ਹੈ, ਨਹੀਂ ਮੰਗਣ ਨਹੀਂ ਜਾਂਦਾ ਮੈਂ।
ਠੀਕ ਹੈ ਜੀ।
ਆਪਾਂ ਨੂੰ ਦਿੰਦੇ ਆ ਲੋਕ, ਮੈਂ ਠੀਕ ਹੋਆ ਨਾ।
ਹਾਂਜੀ।
ਬਹੁਤ ਦਿੰਦੇ ਆ ਲੋਕ।
ਠੀਕ ਹੈ ਜੀ। ਇਹ ਫਿਰ ਕੁੱਤੇ ਤੁਸੀਂ ਕਦੋਂ ਕੁ ਦੇ ਰੱਖੇ ਜੀ?
ਮੈਂ 84 ਸਾਲ ਉਮਰ ਹੋ ਗਈ, ਬਚਪਨ ਦੇ ਕੁੱਤੇ ਰੱਖਦਾ।
ਠੀਕ ਹੈ। ਨਹੀਂ, ਇਹ ਆਪ ਹੀ ਲਿਆਂਦੇ ਸੀ ਤੁਸੀਂ ਲੈ ਕੇ ਜਾਂ ਆਪ ਹੀ ਆ ਗਏ ਤੁਹਾਡੇ ਕੋਲ?
ਨਹੀਂ, ਨਹੀਂ, ਬੱਚੇ ਨਿੱਕੇ ਨਿੱਕੇ ਪਾਲੇ ਸੀ।
ਠੀਕ ਹੈ ਜੀ। ਇਹ ਬਾਪੂ ਵੀ ਮੰਨ ਲਓ ਤੁਸੀਂ ਇਹਨਾਂ ਨੂੰ ਬੰਨ੍ਹਿਆ, ਜੇ ਕਿਤੇ ਖੁੱਲੇ ਛੱਡੇ ਹੋਣ ਤਾਂ ਜ਼ਿਆਦਾ ਵਧੀਆ ਨਾ ਰਵੇ?
ਜਾਂਦੇ ਨਾ, ਨਾ, ਮਾਰਨੇ ਰੋਡ ਪਰ ਮਰ ਜੂ ਕੋਈ ਕੁੱਤੇ ਪਿੱਛੇ ਨਾ, ਗੱਡੀ ਵੀ ਮਾਰ ਦੂ।
ਅੱਛਾ।
ਸਤਿ ਸ੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ Apna Punjab PB4 channel. ਸਾਰਿਆਂ ਨੂੰ ਸਤਿ ਸ੍ਰੀ ਅਕਾਲ ਜੀ। ਅਸੀਂ ਨਾਭੇ, ਜ਼ਿਲ੍ਹਾ ਪਟਿਆਲੇ ਦਾ ਇੱਕ ਕਸਬਾ ਹੈ, ਇੱਕ ਹਲਕਾ ਵੀ ਹੈ ਨਾਭਾ। ਇਹਦੀ ਦਾਣਾ ਮੰਡੀ ਗੇਟ ਤੇ ਨਾਭੇ ਰੋਡ ਤੇ ਜਿਹੜਾ ਰਾਹ ਜਾਂਦਾ ਹੈ, ਅਸੀਂ ਉੱਥੇ ਇੱਕ ਬਜ਼ੁਰਗ ਨੂੰ ਲਗਾਤਾਰ ਤੀਜੇ ਚੌਥੇ ਦਿਨ ਦੇਖ ਰਹੇ ਹਾਂ। ਬੜੀ ਮੰਦੀ ਹਾਲਤ ਦੇ ਵਿੱਚ ਇਹ ਬਜ਼ੁਰਗ ਬੈਠਾ ਹੋਇਆ। ਇਹਦੇ ਲੱਤ ਫ੍ਰੈਕਚਰ ਹੋਈ ਹੋਈ ਹੈ, ਲੱਤ ਟੁੱਟੀ ਹੋਈ ਹੈ। ਆਹ ਦੇਖੋ, ਇਹ ਵਿਚਾਰੇ ਨੇ ਆਪਣੀ ਰੋਟੀ ਦਾ ਪ੍ਰਬੰਧ ਆਪਣੇ ਨਾਲ ਹੀ ਬਿਲਕੁਲ ਆਪ ਰੋਟੀ ਪਕਾ ਰਿਹਾ ਹੈ। ਇੱਟਾਂ ਦਾ ਚੁੱਲ੍ਹਾ ਬਣਾਇਆ, ਤਿੰਨ ਇੱਟਾਂ ਰੱਖੀਆਂ ਨੇ, ਬਾਲਣ ਲਾ ਰਿਹਾ ਹੈ। ਦੂਸਰੇ ਪਾਸੇ ਬਾਪੂ ਦੀ ਉਹ ਰੇਹੜੀ ਹੈ, ਆਹ ਬਿਸਤਰੇ ਆ ਇੱਥੇ ਹੀ। ਜੰਗਲ ਪਾਣੀ ਵੀ ਬਾਪੂ ਆਪਣੇ ਇੱਥੇ ਲਿਫਾਫੇ ਦੇ ਵਿੱਚ, ਕਿਉਂਕਿ ਤੁਰਿਆ ਨਹੀਂ ਜਾਂਦਾ, ਬਹੁਤ ਮੰਦੀ ਹਾਲਤ ਹੈ। ਇੱਕ ਲੇਡੀ ਹੈ ਜੋ ਇਹਨੂੰ ਪਾਣੀ ਲਿਆ ਕੇ ਦੇ ਦਿੰਦੀ ਹੈ ਤੇ ਉਹ ਉਹਦੇ ਨਾਲ ਆਪਣਾ ਹੱਥ ਪਾਣੀ ਧੋਂਦਾ ਹੈ ਤੇ ਲੰਗਰ ਜੋ ਵੀ ਆਪਣਾ ਪ੍ਰਸਾਦਾ ਵਗੈਰਾ ਤਿਆਰ ਕਰਦਾ ਹੈ। ਬਹੁਤ ਮਾੜੀ ਹਾਲਤ ਹੈ ਬਾਪੂ ਦੀ। ਬਿਸਤਰਾ, ਉਹ ਰੇਹੜੀ ਖੜੀ ਹੈ ਬਾਪੂ ਦੇ ਨਾਲ। ਆ ਚਾਰ ਪੰਜ ਜਾਨਵਰ ਨੇ ਜਿਹੜੇ, ਪੰਜ ਚਾਰ ਕੁੱਤੇ, ਸੱਤ ਅੱਠ ਨਿੱਕੇ ਨਿੱਕੇ ਸਾਲ ਦੇ ਨੇ। ਆ ਦੋ ਬਾਂਦਰੀਆਂ ਨੇ, ਇੱਕ ਉਹ ਬੈਠੀ ਹੈ, ਇੱਕ ਆਹ ਬਾਂਦਰੀ ਹੈ ਬਾਪੂ ਦੇ ਨਾਲ ਨੇ। ਯਾਨੀ ਕਿ ਇਹਨਾਂ ਨੂੰ ਵੀ ਰੋਟੀ ਪਾਣੀ ਬਾਪੂ ਹੀ ਮੇਰੇ ਖਿਆਲ ਪਾਉਂਦਾ ਹੈ।
ਹਾਂ ਜੀ, ਹਾਂ ਜੀ।
ਇਹਨੂੰ ਸ਼ੌਂਕ ਹੈ ਸ਼ਾਇਦ। ਬਾਪੂ ਜੀ, ਮੈਨੂੰ ਇਹ ਦੱਸੋ, ਤੁਸੀਂ ਕਿੱਥੋਂ ਦੇ ਰਹਿਣ ਵਾਲੇ ਹੋ?
ਮੈਂ ਅਨੰਦਪੁਰ ਸਾਹਿਬ ਤੋਂ, ਹੁਣ ਨਾਲਾਗੜ੍ਹ ਚਲੇ ਗਏ।
ਨਾਲਾਗੜ੍ਹ ਚਲੇ ਗਏ। ਬਾਪੂ ਜੀ, ਬੱਚੇ ਆਪਣੇ?
ਬੱਚੇ ਕੁੱਤੇ ਹੀ ਹੈ ਮੇਰੇ ਬੱਚੇ, ਵਹੀ ਬੱਚੇ ਹੈ।
ਤੁਹਾਡਾ ਵਿਆਹ ਜੀ?
ਮੈਂ ਨਹੀਂ ਕਰਾਇਆ ਜੀ।
ਵਿਆਹ ਨਹੀਂ ਕਰਾਇਆ ਜੀ?
ਨਾ।
ਉਮਰ ਕਿੰਨੀ ਹੋ ਗਈ ਤੁਹਾਡੀ?
84 ਸਾਲ।
84 ਸਾਲ ਜੀ।
ਤੇ ਕੀ ਕੰਮ ਕਰਦੇ ਰਹੇ ਜੀ ਸਾਰੀ ਜ਼ਿੰਦਗੀ ਤੁਸੀਂ?
ਬਸ ਸਾਰੀ ਜ਼ਿੰਦਗੀ ਕੁੱਤੇ ਹੀ ਪਾਲੇ ਬਸ।
ਕੁੱਤੇ ਪਾਲੇ ਜੀ। ਠੀਕ ਹੈ। ਤੁਹਾਡਾ ਭਰਾ ਜੀ ਕੋਈ?
ਕੋਈ ਪਰ ਆਪ ਤਾਂ ਦੂਰ ਆ ਬਹੁਤ, ਨਹੀਂ ਆਉਂਦੇ ਮੇਰੇ ਕੋਲ। ਮੈਂ
ਕੋਈ
ਠੀਕ ਹੈ ਜੀ।
ਤਾਂ
ਘਰ ਦੇ ਵਿੱਚੋਂ ਹੋਰ ਕੋਈ ਮੈਂਬਰ, ਭਰਾ, ਭਰਜਾਈ ਕੋਈ?
ਨਹੀਂ ਆਂਦਾ ਮੇਰੇ ਕੋਲ, ਕੋਈ ਨਹੀਂ ਆਂਦਾ ਮੇਰੇ ਕੋਲ।
ਤੇ ਤੁਸੀਂ ਕਿੱਥੇ ਜਾ ਰਹੇ ਸੀ ਆ ਰੇੜੀ ਤੇ ਬਿਸਤਰੇ ਬੰਨ ਕੇ ਆਪਣੇ?
ਮੈਂ ਨਾ ਇਹਨੂੰ ਦੁੱਧ ਲੈਣ ਆਉਂਦਾ ਪਰੇ ਸਕਦਾ ਬੇਅੰਤ ਕੋਲ, ਉਹ ਦੁੱਧ ਲੈਣ ਆਉਂਦਾ ਪੰਜ ਸਾਈਡ ਕੋਈ ਮੋਟਰਸਾਈਕਲ ਲੱਤ ਤੋੜ ਗਿਆ ਭੈਣ ਚੋ ਰਾਤ ਨੂੰ।
ਅੱਛਾ ਜੀ, ਲੱਤ ਟੁੱਟ ਗਈ ਤੁਹਾਡੀ, ਤੇ ਫਿਰ ਤੁਸੀਂ ਕਿਸੇ ਨੂੰ ਇਲਾਜ ਲਈ ਕਿਹਾ ਨਹੀਂ ਜੀ ਵੀ ਇਲਾਜ ਕਰਵਾਓ?
ਹਾਂਜੀ। ਨਹੀਂ, ਉਹ ਬਾਡੀਆਂ ਨੇ ਕਰਾਇਆ ਵਿਚਾਰਾ, ਬਾਡੀਆਂ ਨਾਲ ਆਉਂਦਾ ਮੁੰਡਾ, ਉਹਨੇ ਕਰਾਇਆ ਸਾਰਾ ਕੁਛ।
ਹਾਂਜੀ। ਤੇ ਲੱਤ ਟੁੱਟੀ ਹੋਈ ਆ ਤੁਹਾਡੀ, ਕੁੱਤੇ ਕਿੰਨਾ ਟਾਈਮ ਹੋ ਗਿਆ ਜੀ ਇਹਨੂੰ ਘੱਟੋ ਘੱਟ?
ਕਿੰਨਾ ਟਾਈਮ?
ਇਹਨੂੰ ਹੋ ਗਿਆ ਜੀ 19 ਦਿਨ, 10 ਦਿਨ ਬਾਅਦ ਪਲਾਸਟਰ ਖੁੱਲੂਗਾ, ਲੱਗ ਗਈ ਵੈਸੇ।
ਨਹੀਂ, ਅੱਜ ਕਿੰਨੇ ਦਿਨ ਹੋ ਗਏ ਜੀ?
ਇੱਥੇ 19 ਦਿਨ ਹੋ ਗਏ।
19 ਦਿਨ ਹੀ ਹੋਏ ਜੀ? ਪਹਿਲਾਂ ਵਧ ਗਿਆ ਸੀ ਤੁਸੀਂ ਜੀ?
ਬਹੁਤ ਵਧੀਆ ਤੁਰਦਾ ਫਿਰਦਾ ਤਾ ਮੈਂ ਤਾਂ।
19 ਦਿਨ ਹੀ ਹੋਏ ਜੇ।
19-20 ਦਿਨਾਂ ਤੋਂ ਬਾਪੂ ਉਰੀ ਬੈਠਾ ਹੋਇਆ, ਲੱਤ ਟੁੱਟੀ ਹੋਈ ਆ, ਕੁੱਤੇ ਆਲੇ ਦੁਆਲੇ ਰੱਖੇ ਹੋਏ ਆ।
ਹਾਂ ਹਾਂਜੀ।
ਆਹ ਦੇਖੋ ਜੀ, ਮੱਕੀ ਦੇ ਆਟੇ ਦੀ ਮੋਟੀ ਸਾਰੀ ਰੋਟੀ ਪਕਾ ਕੇ। ਇਹ ਸਬਜੀ ਸੁਬਜੀ ਕਾਦੀ ਬਣਾਓਗੇ ਜੀ ਚਾਰ ਨਾਲ?
ਨਹੀਂ, ਬਸ ਸਬਜ਼ੀ ਤਾਂ ਆਜੂਗੇ ਜਾਦੂ ਕੁੜੀ।
ਅੱਛਾ ਜੀ।
ਇਹ ਮੱਕੀ ਦੀ ਰੋਟੀ ਅੱਜ ਹੀ ਬਣਾ ਰਹੇ ਹੋ ਕਿ ਪਹਿਲਾਂ ਵੀ?
ਇੱਥੋਂ
ਨਹੀਂ, ਪਹਿਲਾਂ ਦੀ ਮੱਕੀ ਖਾਂਦਾ ਮੈਂ,
ਮੱਕੀ ਦੇ ਖਾਣੇ ਜਾਂਦੇ।
ਕੋਈ ਸਬਜੀ ਦੇ ਜੂਗਾ ਜੀ, ਕੋਈ ਆਉਂਦਾ ਜਾਂਦਾ ਰਾਹੀ ਸਬਜੀ ਕਹਿੰਦੇ ਦੇ ਜੂਗਾ, ਕੋਈ ਚਾਹ ਦੇ ਜੂਗਾ, ਤੇ ਮੈਂ ਕਹਿੰਦਾ ਵੀ ਰੋਟੀ ਖਾ ਲੂੰਗਾ।
ਗਰਮੀ ਦੀ। ਆਹ ਕੁੜੀ ਦੇ ਜੂਗੀ ਆਪਣੀ, ਆਹ ਕੁੜੀ ਬੜੀ ਸੇਵਾ ਕਰਦੀ ਹੈ।
ਮੈਂ ਆਪਣੇ ਚੈਨਲ ਦੇ ਮਾਧਿਅਮ ਰਾਹੀਂ ਜਿਹੜੇ ਲੋਕ ਨਾਭੇ ਦੇ ਰਹਿਣ ਵਾਲੇ ਨੇ ਜਾਂ ਪਟਿਆਲੇ ਦੇ ਨੇੜੇ ਰਹਿਣ ਵਾਲੇ ਨੇ, ਉਹਨਾਂ ਨੂੰ ਇਹ ਕਵਾਂਗਾ ਕਿ ਇਸ ਵਿਅਕਤੀ ਦੀ, ਇਸ ਬੰਦੇ ਦੀ ਅੱਗੇ ਹੋ ਕੇ ਸਾਰ ਲਈ ਜਾਵੇ, ਕਿਉਂਕਿ ਗੁਰੂ ਦਾ ਗੋਲਕ ਜਿਹੜੀ ਹੈ ਨਾ, ਗਰੀਬ ਦਾ ਮੂੰਹ ਹੁੰਦੀ ਹੈ।
ਹਟ,
ਇਹਦੀ ਸਾਰ ਲਈ ਜਾਵੇ, ਇਹਦਾ ਇਲਾਜ ਕਰਵਾਇਆ ਜਾਵੇ, ਇਹਦੀ ਲੱਤ ਕਿਸੇ ਪ੍ਰੋਪਰ ਚੰਗੇ ਡਾਕਟਰ ਤੋਂ ਦਿਖਾ ਕੇ ਇਹਦੀ ਲੱਤ ਦਾ ਇਲਾਜ ਕਰਵਾਇਆ ਜਾਵੇ।
ਪਹਿਲਾਂ ਇਹਨਾਂ ਨੂੰ ਖੜਾਈਏ ਫਿਰ ਆਪ।
ਚੱਲ ਆਪਣੇ ਤੁਰਨ ਫਿਰਨ ਜੋਗਾ ਹੋ ਜੇ, ਆਪਣੇ ਜੰਗਲ ਪਾਣੀ ਜਾਣ ਜੋਗਾ ਹੋ ਜੇ। ਤੇ ਮੈਂ ਜ਼ਰੂਰ।
ਮਾੜਾ ਬਜ਼ੁਰਗ ਨਾਲ ਹੋਰ ਗੱਲਾਂ ਬਾਤਾਂ ਕਰਦੇ, ਬਹਿ ਜਾ ਡਾਕਟਰ। ਬਾਬਾ ਜੀ, ਫਿਰ ਤੁਸੀਂ ਵਿਆਹ ਬਈ ਕਿਉਂ ਨਹੀਂ ਕਰਾਇਆਗਾ ਕੀ?
ਮੈਂ ਕਰਾਇਆ, ਮੈਂ ਥੋੜਾ ਜਿਹਾ ਬੱਚਾ ਚੜਿਆ ਸ੍ਰੀ ਚੰਦ ਦੇ ਕੀਰਤਪੁਰ, ਔਲਾਦ ਨਹੀਂ ਬਾਜੀ ਸੀ। ਫਿਰ ਮਾਤਾ ਨੇ ਸਾਲ ਕੋਲੇ ਚੜਾਤਾ, ਬਾਬੇ ਨੇ ਪਾਲਿਆ।
ਅੱਛਾ ਜੀ,
ਫਿਰ ਮੈਂ ਡੇਰੇ ਬਣਾਏ, ਕਾਲਕਾ ਬਣਾਤਾ, ਉਹ ਫੋਨ ਨੰਬਰ ਖੋ ਗਏ ਮੇਰੇ ਕੋਲ ਤੇ ਭੈਣ ਤੋਂ।
ਅੱਛਾ ਜੀ, ਅੱਛਾ। ਨਹੀਂ, ਸੋਨੂੰ ਬਈ ਡੇਰੇ ਤੇ ਜਗ੍ਹਾ ਤੇ ਚੜਾਇਆ ਸੀ ਮਾਂ ਪਿਓ ਨੇ?
ਹਾਂ, ਔਲਾਦ ਨਹੀਂ ਬਾਜੀ ਸੀ, ਫਿਰ ਬਾਬੇ ਨੇ ਪਾਲਿਆ ਮੈਂ ਸਾਲਕ ਦਾ।
ਅੱਛਾ, ਠੀਕ ਹੈ ਜੀ।
ਬਾਬਾ ਮਰ ਗਿਆ, ਫਿਰ ਮੈਂ ਤਾਂ ਬਸ ਕੁੱਤਿਆਂ ਦੀ ਗਊਆਂ ਦੀ ਸੇਵਾ ਕਰਦਾ।
ਅੱਛਾ ਜੀ,
ਮੈਂ ਮੰਗਦਾ ਵੀ ਨਹੀਂ ਹੈ, ਕੋਈ ਦੇ ਦੇਵੇ ਠੀਕ ਹੈ, ਨਹੀਂ ਮੰਗਣ ਨਹੀਂ ਜਾਂਦਾ ਮੈਂ।
ਅੱਛਾ ਜੀ, ਠੀਕ ਹੈ ਜੀ।
ਆਪਾਂ ਨੂੰ ਦਿੰਦੇ ਆ ਲੋਕ, ਮੈਂ ਠੀਕ ਹੋਆ ਨਾ, ਬਹੁਤ ਦਿੰਦੇ ਆ ਲੋਕ।
ਹਾਂਜੀ, ਠੀਕ ਹੈ ਜੀ। ਇਹ ਫਿਰ ਕੁੱਤੇ ਤੁਸੀਂ ਕਦੋਂ ਕਦੇ ਰੱਖੇ ਜੀ ਇਹ?
ਮੈਂ 84 ਸਾਲ ਉਮਰ ਕੀ, ਬਚਪਨ ਦੇ ਕੁੱਤੇ ਰੱਖਦਾ।
ਠੀਕ ਹੈ। ਨਹੀਂ, ਇਹ ਆਪ ਹੀ ਲਿਆਂਦੇ ਸੀ ਤੁਸੀਂ ਲੈ ਕੇ ਕਿ ਆਪ ਹੀ ਆ ਗਏ ਤੁਹਾਡੇ ਕੋਲੇ?
ਨਹੀਂ ਨਹੀਂ, ਬੱਚੇ ਨਿੱਕੇ ਨਿੱਕੇ ਪਾਲੇ ਵੇ।
ਠੀਕ ਹੈ ਜੀ। ਇਹ ਬਾਪੂ ਵੀ ਮੰਨ ਲਓ ਤੁਸੀਂ ਇਹਨਾਂ ਨੂੰ ਬੰਨਿਆ, ਜੇ ਕਿਤੇ ਖੁੱਲੇ ਛੱਡੇ ਹੋਣ ਤਾਂ ਜ਼ਿਆਦਾ ਵਧੀਆ ਨਾ ਰਵੇ?
ਜਾਂਦੇ ਨਾ ਨਾ ਮਾਰਨੇ ਰੋਡ ਪਰ ਮਰ ਜੂਗੇ ਕੁੱਤੇ, ਪਿੱਛੇ ਨਾ ਗੱਡੀ ਨਹੀਂ ਮਾਰ ਦੂਗੀ।
ਅੱਛਾ
ਇਹਦਾ ਪਸਾਬ ਪਸੂਬ ਵੀ ਇਹੀ ਕਰਾਉਂਦਾ ਇਹਨਾਂ ਨੂੰ।
ਅੱਛਾ, ਵੀ ਤੁਸੀਂ ਤਾਂ ਬੰਨਿਆ ਵੀ ਕਿਤੇ ਟਰੱਕ ਗੱਡੀ ਥੱਲੇ ਨਾ ਆ ਜਾਣ। ਆਹ ਤੁਸੀਂ ਦੇਖ ਸਕਦੇ ਹੋ ਦੋਸਤੋ, ਸੰਗਤ ਜੀ, ਇਹ ਸਾਹਮਣੇ ਨਾਲ ਹੀ ਸੜਕ ਵਗਦੀ ਹੈ।
ਹਾਂ ਹਾਂ,
ਇਹ ਬਜ਼ੁਰਗ ਕਹਿੰਦੇ ਬਈ ਕਿਤੇ ਕਿਸੇ ਟਰੱਕ ਥੱਲੇ ਨਾ ਆ ਜਾਣ, ਇਹਨਾਂ ਨੇ ਸਾਰਿਆਂ ਨੂੰ ਬੰਨ੍ਹ ਕੇ ਰੱਖਿਆ। ਤੇ ਜਿਹੜੇ ਬੱਚੇ ਜੀ ਬਾਂਦਰੀ ਦੇ, ਇਹ ਕਿੱਥੋਂ ਲੈ ਕੇ ਆਏ ਜੀ?
ਇਹ ਬਾਛੀ ਫੜੇ ਵੇ ਆਪਣੇ ਛੋਟੇ ਛੋਟੇ ਛੋਟੇ।
ਫੜੇ ਸੀ।
ਠੀਕ ਹੈ ਜੀ।
ਆਹ ਕੁੱਤੇ ਹੋਰ ਹੈ ਕਈ ਆ ਦੇਖ।
ਠੀਕ ਹੈ ਜੀ।
ਤੇ ਅਸੀਂ ਬਸ ਇਹੀ ਬੇਨਤੀ ਕਰਨੀ ਚਾਹਾਂਗੇ Apna Punjab ਚੈਨਲ ਦੇ ਰਾਹੀਂ ਕਿ ਇਹਨਾਂ ਬਜ਼ੁਰਗਾਂ ਦੀ ਮਦਦ ਕੀਤੀ ਜਾਵੇ, ਅੱਗੇ ਹੋ ਕੇ ਇਹਨਾਂ ਦਾ ਇਲਾਜ ਕਰਵਾਇਆ ਜਾਵੇ। ਕਹਿੰਦੇ ਜਦੋਂ ਵਕਤ ਇਨਸਾਨ ਤੇ ਆਣ ਪੈਂਦਾ, ਸੱਪ ਰੱਸੀਆਂ ਦੇ ਬਣ ਬਣ ਕੱਟ ਜਾਂਦੇ। ਬੁਰੇ ਭਲੇ ਦੀ ਕਰੇ ਨਾ ਪਰਖ ਕੋਈ, ਮਿੱਤਰ ਮਿੱਤਰਾਂ ਤੋਂ ਪਾਸਾ ਵੱਟ ਜਾਂਦੇ। ਇਹਦੇ ਆਪਣੇ ਇਹਨੂੰ ਛੱਡ ਕੇ ਚਲੇ ਗਏ, ਕੋਈ ਭੈਣ ਭਰਾ ਨਹੀਂ ਹੈਗਾ ਇਹਦਾ। ਇਹ ਅੱਜ ਇਕੱਲਾ ਰਹਿ ਰਿਹਾ, ਉੱਥੇ ਹੀ ਰੋਟੀ ਪਕਾ ਰਿਹਾ, ਉੱਥੇ ਹੀ ਜੰਗਲ ਪਾਣੀ ਲਿਫਾਫੇ ਦੇ ਵਿੱਚ ਕਰ ਰਿਹਾ। ਇਹਦੀ ਲੱਤ ਟੁੱਟੀ ਹੋਈ ਹੈ, ਬੰਨ੍ਹੀ ਹੋਈ ਹੈ। ਇਹ ਮੇਰੇ ਵੇਖਿਆ ਮੈਂ ਪਰਲੇ ਪਾਸੇ ਡੰਡੇ ਨਾਲ ਬੰਨ੍ਹ ਕੇ ਸਿੱਧੀ ਕੀਤੀ ਹੋਈ ਹੈ। ਕੋਈ ਸਾਰ ਲੈਣ ਵਾਲਾ ਨਹੀਂ, ਕੋਈ ਇਲਾਜ ਕਰਾਉਣ ਵਾਲਾ ਨਹੀਂ। ਤੇ ਮੈਂ Apna Punjab ਟੀਵੀ ਦੇ ਰਾਹੀਂ ਲੋਕਾਂ ਨੂੰ ਇਹ ਕਹਿਣਾ ਚਾਹੁੰਦਾ ਕਿ ਇਸ ਬਜ਼ੁਰਗ ਦੀ ਮਦਦ ਕੀਤੀ ਜਾਵੇ, ਅੱਗੇ ਆਇਆ ਜਾਵੇ, ਕਿਉਂਕਿ ਜਦੋਂ ਬੰਦਾ ਕਮਾਉਂਦਾ ਹੈ, ਜਦੋਂ ਬੰਦਾ ਕੰਮ ਦਾ ਹੁੰਦਾ ਹੈ, ਧੀਆਂ ਪੁੱਤਰ ਸਭ ਕੁਝ ਨੇੜੇ ਲੱਗਦੇ, ਭਰਾ ਕਹਿੰਦਾ ਸਾਡਾ ਭਾਈ ਤੇ ਬੱਚੇ ਕਹਿੰਦੇ ਸਾਡਾ ਪਿਓ, ਪਰ ਜਦੋਂ ਮਾੜਾ ਸਮਾਂ ਆ ਜੇ ਸਭ ਛੱਡ ਜਾਂਦੇ ਨੇ। ਬਜ਼ੁਰਗਾਂ ਦੀ ਜਿਹੜੀ ਸੇਵਾ ਮਹਾਨ ਸੇਵਾ ਹੈ, ਕਿਉਂਕਿ ਮਾਂ ਪਿਓ ਸਾਨੂੰ ਪਾਲ ਕੇ ਐਡਾ ਜਵਾਨ ਕਰਦਾ ਹੈ, ਪਰ ਜਦੋਂ ਮਾਂ ਪਿਓ ਨੂੰ ਸੰਭਾਲਣ ਦਾ ਟਾਈਮ ਆਉਂਦਾ ਹੈ, ਅਸੀਂ ਛੱਡ ਦਿੰਨੇ ਆ, ਸੜਕਾਂ ਤੇ ਰੁਲਣ ਜੋਗਾ ਕਰ ਦਿੰਨੇ ਆ। ਇਹਦੀ ਅੱਜ ਕੋਈ ਸਾਰ ਲੈਣ ਵਾਲਾ ਨਹੀਂ, ਇਹਦਾ ਕੋਈ ਆਪਣਾ ਨਹੀਂ, ਪਰ ਇਹ ਦੇਖੋ ਕਿੱਡੀ ਨਰਕ ਦੀ ਜ਼ਿੰਦਗੀ ਜੀ ਰਿਹਾ ਹੈ। ਇਹਨੇ ਨਹਾਤੇ ਧੋਤੇ ਨੂੰ ਵੀ 20-25 ਦਿਨ ਹੋ ਗਏ, ਇਹ ਬਿਮਾਰ ਹੋ ਗਿਆ, ਇਹਦਾ ਕੋਈ ਇਲਾਜ ਕਰਾਉਣ ਵਾਲਾ ਨਹੀਂ। ਬਜ਼ੁਰਗੋ, ਤੁਸੀਂ ਕਿੱਥੋਂ ਦੇ ਰਹਿਣ ਵਾਲੇ ਹੋ?
ਵੈਸੇ ਹੁਣ ਨਾਲਾ ਰਹਿੰਦੇ ਆ, ਪਹਿਲਾਂ ਅਨੰਦਪੁਰ ਸਾਹਿਬ ਦੀ ਜੰਮਣ।
ਆਨੰਦਪੁਰ ਰਹਿੰਦੇ। ਆਪਣਾ ਕੋਈ ਹੈਗਾ ਤੁਹਾਡਾ ਭੈਣ ਭਾਈ?
ਨਹੀਂ, ਕੋਈ ਨਹੀਂ ਹੈਗਾ।
ਤੇ ਛੱਡ ਕੇ ਚਲੇ ਗਏ ਜਾਂ ਕਿਵੇਂ ਜੀ?
ਨਹੀਂ, ਹੈ ਹੀ ਨਹੀਂ, ਮਾਂ ਬਾਪ ਮਰ ਗਏ, ਫਿਰ ਆਪਾਂ ਜਾਣਾ ਛੱਡਤਾ ਪਿੰਡ।
ਮਾਂ ਪਿਓ ਮਰ ਗਏ, ਭਰਾਵਾਂ ਕੋਲ ਜਾਣਾ ਛੱਡਤਾ।
ਹਾਂਜੀ।
ਕੋਈ ਹੈ ਨਹੀਂ ਕਹਿੰਦੇ।
ਭਰਾ ਖਰਾਬ ਹੈ ਉਹ।
ਭਰਾ ਕਹਿੰਦੇ ਸਾਥ ਨਹੀਂ ਦਿੰਦੇ। ਬਈ ਬੜੀ ਮਾੜੀ ਗੱਲ ਹੈ ਜਦੋਂ ਆਪਣੇ ਘਰ ਦਾ ਕੋਈ ਜੀ ਰੁਲਦਾ ਹੋਵੇ ਸੜਕਾਂ ਤੇ, ਆਪਾਂ ਉਹਨਾਂ ਦੀ ਸਾਰ ਨਾ ਲਈਏ। ਆ ਦੇਖੋ, ਦੁੱਖ ਦੀ ਜ਼ਿੰਦਗੀ ਕੱਟ ਰਿਹਾ ਹੈ। ਸਾਡੀ ਪੰਜਾਬ ਦੀ ਧਰਤੀ ਵਸਦੀ ਗੁਰਾਂ ਦੇ ਨਾਮ ਤੇ, ਜਿੱਥੇ ਲੰਗਰ ਲਾਏ ਜਾਂਦੇ ਨੇ, ਜਿੱਥੇ ਅਨੇਕਾਂ ਹੜ੍ਹ ਪੀੜਤਾਂ ਨੂੰ ਕੋਈ ਆਫਤ ਆ ਜੇ ਪੰਜਾਬੀ ਅੱਗੇ ਹੁੰਦੇ ਨੇ, ਪਰ ਇਹ ਬਾਪੂ ਅੱਜ ਨਾਭੇ ਦੇ ਇੱਕ ਮੰਡੀ ਦੇ ਗੇਟ ਦੇ ਉੱਤੇ ਬਹਿ ਕੇ ਦੁੱਖ ਭਰੀ ਜ਼ਿੰਦਗੀ ਕੱਟ ਰਿਹਾ, ਪਰ ਕੋਈ ਇਹਦੇ ਅੱਗੇ ਆਉਣ ਨੂੰ ਤਿਆਰ ਨਹੀਂ।
ਕੋਈ ਜਿਹੜੇ ਲਾ ਲਿਆ, ਕੋਈ
ਅਸੀਂ ਪੰਜਾਬੀਆਂ ਨੂੰ ਇਹ ਕਹਿਣਾ ਚਾਹੁੰਦੇ ਹਾਂ ਕਿ ਆ ਕੇ ਇਹਦੀ ਸਾਰ ਲਓ, ਇਹਦਾ ਇਲਾਜ ਕਰਵਾਓ, ਇਹਨੂੰ ਆਪਣੇ ਤੁਰਨ ਫਿਰਨ ਜੋਗਾ ਕਰੋ। ਇਹ ਸਾਡੇ ਪੰਜਾਬ ਟੀਵੀ ਦਾ ਅਪੀਲ ਕਰਦਾ ਹੈ ਕਿ ਵੱਧ ਤੋਂ ਵੱਧ ਇਹ ਵੀਡੀਓ ਨੂੰ ਸ਼ੇਅਰ ਤੇ ਲਾਈਕ ਕਰਕੇ ਦੂਰ ਦੂਰ ਤੱਕ ਪਹੁੰਚਾਓ, ਤਾਂ ਕਿ ਸ਼ਾਇਦ ਇਹਦੇ ਭਰਾਵਾਂ ਕੋਲ, ਇਹਦੇ ਪਰਿਵਾਰ ਕੋਲ ਪਹੁੰਚ ਸਕੇ, ਤਾਂ ਉਹ ਸ਼ਾਇਦ ਇਹਨੂੰ ਲੈ ਜਾਣ ਜਾਂ ਇਹਦੀ ਹੈਲਪ ਕੀਤੀ ਜਾਵੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।